ਇਹ ਜਿਹੜੇ ਮਿਸਤਰੀ ਨੇ ਆਪਣੇ, ਇਹ ਮਾਖੇ ਸੀ ਰਹਿੰਦੇ, ਉੱਥੇ ਇਹਨਾਂ ਦੀ ਜ਼ਮੀਨ ਵੀ ਹੈਗੀ ਹੈ।
ਹੂੰ। ਠੀਕ ਹੈ।
ਤੇ ਆਪਣੇ ਬੁੜੇ ਜਦੋਂ ਖਹਿੜੇ ਪੈ ਗਏ, ਫਿਰ ਲੈ ਤੇ ਲਿਜਾਵਾਂਗੇ।
ਹੂੰ।
ਇਹ ਜਿਹੜਾ ਇਹਨਾਂ ਦਾ ਬੁੜਾ ਸੀ ਨਾ, ਉਹਦਾ ਨਾਂ ਸੀ ਗਨੀ।
ਹੂੰ।
ਉਹ ਗਨੀ ਮਿਸਤਰੀ ਸੀ ਬਾਹਲਾ ਚੋਟੀ ਦਾ।
ਅੱਛਾ।
ਤੇ ਓਨੀ ਉਹਦੀ ਆਕੜ ਸੀ।
ਅੱਛਾ।
ਸਾਰਾ ਪਿੰਡ ਉਹਦੇ ਨਾਲ ਇੰਨਾ ਡਰਦਾ, ਜਾ ਕੇ ਬਹਿ ਜਾਂਦੇ ਉਹਦੇ ਕੋਲੇ।
ਹੂੰ।
ਉਹਨੇ ਜਿੰਨਾ ਚਿਰ ਪੁੱਛਣਾ ਨਾ, ਓਨਾ ਚਿਰ ਬੋਲਣਾ ਨਾ।
ਹੂੰ।
ਵੀ ਜੇ ਪਹਿਲਾਂ ਇਹਨੂੰ ਕੁਛ ਕਹਿ ਤਾ ਤੇ ਇਹ ਗਾਲਾਂ ਦਿਓ। ਉਹ ਕਿਵੇਂ ਆਇਆ ਭਾਈ ਤੂੰ ਓਏ? ਆ ਕਹੀ ਚ ਬਾਹਾਂ ਪਾਉ ਉਹਨੇ, ਫੜਾ ਫਿਰ ਮੈਨੂੰ। ਕਹਿੰਦਾ ਵੀ ਮੈਂ ਤਾਂ ਐ ਨਹੀਂ ਜਾਂਦਾ,
ਹੂੰ।
ਪੱਗ ਦਿਓ ਮੈਨੂੰ ਤਾਂ।
ਅੱਛਾ।
ਬੁੜੇ ਕਹਿੰਦੇ ਵੀ ਗੱਲ ਤਾਂ ਇਹਦੀ ਵਜਨ ਵਾਲੀ ਹੈ। ਫਿਰ ਉਹਨੂੰ ਪੱਗ ਦੇ ਕੇ ਲਿਆਏ ਉੱਥੋਂ।
ਠੀਕ ਹੈ।
ਸ਼ਰੀਕ ਬਣਾ ਕੇ ਆਪਦਾ।
ਹੂੰ।
ਪੱਗ ਦੇ ਕੇ ਤੇ ਲਿਆਂਦਾ। ਜੋ ਲਿਆਂਦਾ ਤੇ ਦੋ ਮੁੰਡੇ ਸੀ, ਮਤਲਬ ਭਾਈ ਜੇ ਭਾਈ ਜੇ ਮੁੰਡੇ ਸੀ, ਈਸ- ਪ੍ਰੀਤਮ ਤੇ ਮਤਲਬ ਈਸਰ ਵੀ ਆਉਂਦੇ ਆਪਾਂ, ਮੌਜੀ ਤੇ ਬਲੀ ਵੀ ਗਏ ਨੇ।
ਹੂੰ।
ਉਹ ਜਦੋਂ ਬੁੜਾ ਮਰ ਗਿਆ ਇਹਨਾਂ ਦਾ ਪਿਓ
ਹੂੰ।
ਬਲੀ ਹੋਰਾਂ ਦਾ, ਇਹ ਗਨੀ ਨੂੰ ਪੱਗ ਦੇਤੀ।
ਅੱਛਾ।
ਇਹਨਾਂ ਦੀ ਬਰਾਦਰੀ ਦੇ ਗਨੀ ਨੂੰ ਪੱਗ ਦੇਤੀ ਤੇ ਉਹ ਦੋ ਜਵਾਕ ਤਾਂ ਫਿਰ ਨਾਲ ਆਉਣੇ ਹੀ ਸੀ ਨਾ, ਜਿਹੜੇ ਉਹ ਮਤਲਬ ਮੌਜੀ ਤੇ ਬਲੀ ਸੀ, ਛੋਟੇ ਛੋਟੇ ਸੀ।
ਹੂੰ। ਹੂੰ।
ਤੇ ਗਨੀ ਤੇ ਕੁੜੀ ਕੁੜੀ ਹੋਈ ਇਕੱਲੀ, ਹੋਰ ਬੱਚਾ ਹੋਇਆ ਨਹੀਂ ਕੋਈ।
ਅੱਛਾ।
ਇੱਥੇ ਫਿਰ ਇਹਨਾਂ ਨੂੰ ਵੀਹ ਵਿੱਘੇ ਦਾ ਜ਼ਮੀਨ ਦੇਤੀ।
ਹੂੰ।
ਤੇ ਬਾਕੀ ਦਾ ਘਰ ਦੇ ਬੈਠਣ ਨੂੰ। ਇੰਨੇ ਆ ਗਈ ਸੰਤਾਲੀ।
ਹੂੰ।
ਤੇ ਜਦੋਂ ਸੰਤਾਲੀ ਆ ਗਈ ਤਾਂ ਗਨੀ ਨੇ ਸੋਚਿਆ ਵੀ ਆਪਾਂ ਹੁਣ ਤੱਕ ਤਾਂ ਆਪਣੀ ਨਿਭ ਗਈ ਬਹੁਤ ਸੋਹਣੀ,
ਹੂੰ।
ਹੁਣ ਆਪਾਂ ਆਪਦੇ ਭਾਈਆਂ 'ਚ ਵਗ ਚੱਲੋ।
ਹੂੰ।
ਰਥ ਹੁੰਦਾ ਇਹਨਾਂ ਕੋਲ। ਤੇ ਬੁੜੇ ਨੂੰ ਤਾਂ ਵੀ ਚੜਾ ਕੇ ਜਵਾਕ ਰਥ 'ਚ, ਤੇ ਆਥਣੇ ਜਿਹੇ ਵਾਹਵਾ ਹਨੇਰਾ ਹੋ ਗਿਆ ਤੇ ਰਥ ਚੱਕਤਾ ਪਾਕਿਸਤਾਨ ਨੂੰ, ਵੀ ਪਾਕਿਸਤਾਨ ਨੂੰ ਜਾਣਾ ਮੈਂ ਮੰਨ ਕੇ। ਤੜਕੇ ਜਦੋਂ ਦੇਖਿਆ ਵੀ ਬਾਹਰ ਖੁੱਲੇ ਪਏ ਨੇ, ਕਿੱਧਰ ਨੇ, ਕੋਈ ਦੀਂਦੇ ਹੀ ਨਹੀਂ, ਕੋਈ ਦੀਂਦੇ ਹੀ ਨਹੀਂ, ਕੋਈ ਦੀਂਦੇ ਹੀ ਨਹੀਂ, ਐਂ ਜਿਹੇ ਕਰਨ ਲੱਗ ਗਏ।
ਹੂੰ।
ਤਾਂ ਖਬਰ ਵੱਡੇ ਤੜਕੇ ਤੁਰਿਆ ਹੋਵੇ ਉਹ, ਜਿਹੜੇ ਸਾਬੋ ਕੀ ਤਲਵੰਡੀ ਪਹੁੰਚ ਗਿਆ ਸੀ
ਹੂੰ। ਅੱਛਾ।
ਰਥ ਲੈ ਕੇ।
ਹੂੰ।
ਇਹ ਇੱਥੋਂ ਘੋੜੀਆਂ ਘਾੜੀਆਂ ਲੈ ਕੇ ਤੇ ਰਥ ਦੀ ਪੈੜ ਮਗਰ ਲਾਈਆਂ ਘੋੜੀਆਂ ਤੇ ਸਾਬੋ ਕੀ ਤਲਵੰਡੀ ਕੋਲੇ ਭਾਗੀ ਬਾਂਦਰ ਕੋਲੇ ਖੜਾ ਲੈ ਜਾ ਕੇ।
ਹੂੰ।
ਕਹਿੰਦਾ ਵੀ ਸਾਰੇ ਪਿੰਡ ਦੇ ਲੋਕ ਆਉਂਦੇ ਨੇ ਤੇ ਗਨੀ ਤੂੰ ਸਾਡੇ ਆ ਕੇ ਖੜ ਗਿਆ।
ਹੂੰ।
ਖੜ ਗਿਆ ਬਾਗੇ। ਕਹਿੰਦੇ ਵੀ ਇੱਥੇ ਜਾਣ ਨਹੀਂ,
ਹੂੰ।
ਪੁੱਠੇ ਨਹੀਂ ਜਾਵਾਂਗੇ ਮੁੜ ਕੇ। ਕਹਿੰਦਾ ਪੁੱਠੇ ਤੇ ਮੈਨੂੰ ਲਿਜਾਓਗੇ ਮੁੜ ਕੇ, ਅੱਜ ਮੈਂ ਆਪਦੇ ਭਾਈਆਂ 'ਚ ਜਾਂਦਾ, ਚਾਹੇ ਰਾਹ 'ਚ ਮਰ ਜਾ ਚਾਹੇ ਮੈਂ ਤੁਰ ਪਹੁੰਚ ਜਾ, ਉਹ ਤਾਂ ਰੱਬ ਦੇ ਕਿਸਮਤ ਦੇ ਸਾਰੇ ਆ,
ਹੂੰ। ਹੂੰ।
ਤੇ ਮੈਨੂੰ ਵਗ ਜਾਣ ਦਿਓ। ਹੁਣ ਤੱਕ ਆਪਣੀ ਵਧੀਆ ਨਿਭ ਗਈ।
ਹੂੰ।
ਇਹ ਕਹਿੰਦੀ ਵੀ ਅਸੀਂ ਜਾਣ ਨਹੀਂ, ਮੋੜ ਕੇ ਟਾਂਡੀਆਂ ਜਾਵਾਂਗੇ।
ਅੱਛਾ।
ਐਂ ਕਰਦੇ ਕਰਾਉਂਦੇ ਗੁਰਦੁਆਰੇ ਵਾਗੇ,
ਹੂੰ।
ਮਾਸਟੂਆਂ ਗੁਰਦੁਆਰੇ 'ਚ ਵੀ ਅੱਜ ਬਾਬਿਆਂ ਕੋਲੇ ਚੱਲ ਜਾ, ਬਾਬੇ ਜਿਵੇਂ ਫੈਸਲਾ ਦੇ ਦੇਣਗੇ ਆਪਾਂ ਉਹ ਮੰਨ ਲਾਂਗੇ।
ਠੀਕ ਹੈ।
ਤਾਂ ਬਾਬੇ ਨੇ ਪੁੱਛਿਆ ਨਾਲੇ ਤਾਂ ਗਨੀ ਦੇ ਪਰਿਵਾਰ ਨੂੰ ਸਾਰਿਆਂ ਨੂੰ, ਜਵਾਕਾਂ ਜੱਲਿਆਂ ਨੂੰ ਸਾਰਿਆਂ ਨੂੰ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਕੀ ਚਾਹੁੰਦੇ ਹੋ?
ਹੂੰ। ਹੂੰ।
ਵੀ ਅਸੀਂ ਤਾਂ ਬਾਬਾ ਅਸਲੀ ਸਾਡੀ ਦਿਲੋਂ ਤਾਂ ਇਹ ਹੈ ਵੀ ਇਹ ਆਪਣੀ ਵੰਡ ਪੈ ਗਈ ਤੇ ਹੁਣ ਅਸੀਂ ਹੌਲੀ ਹੌਲੀ ਪਾਕਿਸਤਾਨ 'ਚ ਪਹੁੰਚ ਜਾਂਗੇ, ਅਗਲੇ ਹੱਦ ਟੱਪ ਜਾਂਗੇ ਅਸੀਂ ਦੋ ਚਾਰ ਦਿਨਾਂ 'ਚ।
ਹੂੰ। ਹੂੰ।
ਇਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਅਸੀਂ ਮੋੜ ਕੇ ਲੈ ਜਾਂਦੇ ਹਾਂ।
ਹੂੰ।
ਉਹ ਕਹਿੰਦਾ ਮੋੜ ਕੇ ਤਾਂ ਲੈ ਜਾਂਦੇ ਹੋ, ਬਾਬਾ ਕਹਿੰਦਾ ਇਹਨਾਂ ਨੂੰ ਲਿਜਾ ਕੇ ਘਰੇ ਛੱਡ ਦਿਓਗੇ ਤੇ ਰਾਤ ਨੂੰ ਦੋ ਬੰਦੇ ਆ ਕੇ ਇਹਨਾਂ ਨੂੰ ਮਾਰ ਦੇਣਗੇ, ਤੁਹਾਡਾ ਲਿਜਾਇਆ ਦਾ ਕੋਈ ਫਾਇਦਾ ਨਹੀਂ।
ਹੂੰ। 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 ਠੀਕ ਹੈ।
ਜੇ ਤਾਂ ਕਰੋਗੇ ਰਾਖੀ ਫਿਰ ਤਾਂ ਲਿਜਾਓ, ਜੇ ਰਾਖੀ ਨਹੀਂ ਕਰ ਸਕਦੇ ਫਿਰ
ਹੂੰ। ਹੂੰ।
ਇਹ ਆਪਣੇ ਬੰਦੇ ਕਹਿੰਦੇ ਜੀ ਗੱਲ ਸੁਣੋ, ਬਾਬੇ ਨੂੰ ਕਹਿੰਦੇ ਵੀ ਜਿੰਨਾ ਚਿਰ ਤਾਂ ਸਾਡੀ ਔਲਾਦ ਵਸੂਗੀ ਇੱਥੇ ਬੈਠੀ ਰਹੂਗੀ ਜਾਂ ਇਹ ਬਾਬੇ ਦੀ ਔਲਾਦ ਹੋਊਗੀ, ਅਸੀਂ ਇਹਨਾਂ ਦੇ ਵਾਰ ਨਾ ਕਰਾਂਗੇ ਕੋਈ,
ਹੂੰ। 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 ਠੀਕ ਹੈ।
ਇਹਨਾਂ ਦੀ ਰਾਖੀ ਕਰਾਂਗੇ।
ਹੂੰ।
ਤੇ ਹੁਣ ਹੁਣ ਜਮਾਂ ਦਮੂਖਾਂ ਤੇ ਬਰਛਿਆਂ ਦੇ ਵੀ ਘਰ ਤੇ ਪਹਿਰਾ ਰੱਖਣ ਲੱਗੇ, ਜੇ ਕੋਈ ਆਊਗਾ ਅਸੀਂ ਅਸੀਂ ਉਹਨੂੰ ਆਪੇ ਮਾਰ ਦਿਆਂਗੇ।
ਹੂੰ। ਠੀਕ ਹੈ।
ਤੇ ਫਿਰ ਦੂਜੀ ਵਾਰ ਉੱਥੇ ਫਿਰ ਸੰਤਾਂ ਨੇ ਪੱਗ ਲਵਾਈ, ਕਹਿੰਦਾ ਵੀ ਪੱਕੇ ਪੱਕੇ ਤੌਰ ਤੇ ਲਿਜਾਓ, ਭਾਈ ਬਣਾਓ ਸਾਡੇ ਸਾਹਮਣੇ ਇਹਨੂੰ,
ਠੀਕ ਹੈ।
ਵੀ ਅਰਦਾਸ ਕਰਾਂਗੇ ਤੇ ਪੱਗ ਦਿਓ ਇਹਨੂੰ।
ਹੂੰ।
ਫਿਰ ਪਹਿਲਾਂ ਵੀ ਉਹ ਤਾਂ ਤੁਹਾਡੀ ਕਿ ਪੱਗ ਹੋ ਗਈ ਰੱਦ, ਹੁਣ ਤੱਕ ਨਿਭਾਤੀ ਇਹਨੇ, ਹੁਣ ਤੁਸੀਂ ਇਹਨੂੰ ਦਰਿਆ ਤੋਂ ਪਾਰ ਹੁੰਦਾ ਹੈ ਆਪਦੇ ਭਾਈਆਂ 'ਚ ਜਾਂਦਾ ਹੈ, ਇਹਨੂੰ ਮੋੜ ਕੇ ਤੁਸੀਂ ਆਪਦੇ ਭਾਈਆਂ 'ਚ ਲੈ ਜਾਂਦੇ ਹੋ,
ਹੂੰ। ਹੂੰ। ਹੂੰ।
ਇਹਨੂੰ ਫਿਰ ਪੱਗ ਦੇ ਕੇ ਲਿਜਾਓ, ਭਾਈ ਬਣਾਓ।
ਅੱਛਾ।
ਤੇ ਫਿਰ ਉੱਥੇ ਪੱਗ ਦੇ ਕੇ ਤੇ ਬਚਨ ਕਰ ਲਏ ਵੀ ਆਪਾਂ ਰਹਿੰਦੀ ਦੁਨੀਆ ਤੇ ਜਿੰਨਾ ਚਿਰ ਆਪਣਾ ਆਪਣਾ ਪਿੰਡ ਰਹੂਗਾ ਆਪਾਂ ਇਹਨਾਂ ਦੇ ਮਾੜੀ ਨਾ ਕਰਾਂਗੇ।
ਹੂੰ। ਠੀਕ ਹੈ।
ਤੇ ਉੱਥੋਂ ਫਿਰ ਮੋੜ ਲਏ। ਫਿਰ ਇਹ ਉਰੋਂ ਇਹ ਆਪਣਾ ਬਚਿੱਤਰ ਵੀ ਮੇਰੇ ਪਿਓ ਹੋਰੀ ਜਾਂ ਜਿਵੇਂ ਨੰਦ ਹੈ ਤੇ ਇਹੋ ਜਿਹੇ ਜਿਹੜੇ ਮੌਕੇ ਤੇ ਜਿਹੜੇ ਗੱਭਰੂ ਸੀ ਲੋਕ, ਉਹ ਜਮਾਂ ਬਰਛੇ ਲੈ ਕੇ ਚੌਵੀ ਘੰਟੇ ਰਾਤ ਨੂੰ ਵੀ ਦਿਨ ਵੀ ਇਹਦੇ ਘਰ 'ਚ ਪਹਿਰਾ ਰੱਖਦੇ ਵੀ ਬਾਹਰਲੇ ਪਿੰਡ ਦਾ ਨਾ ਕੋਈ ਮਾਰ ਜੇ ਇਹਨਾਂ ਨੂੰ।
ਹੂੰ। ਹੂੰ ਹੂੰ ਹੂੰ। ਠੀਕ ਹੈ।
ਬਚਾ ਲਏ, ਬਚਾਏ ਤੇ ਆਪਣੇ ਸੰਤਾਂ ਨੇ ਇਹਨਾਂ ਨੂੰ ਛਕਾਤਾ ਅੰਮ੍ਰਿਤ।
ਹੂੰ।
ਦੋਨਾਂ ਨੂੰ, ਬਲੀ ਤੇ ਮੌਜੀ ਨੂੰ।
ਠੀਕ ਹੈ।
ਉਹ ਸੰਤ ਕਹਿੰਦੇ ਭਾਈ ਅਸੀਂ ਹੀਲਾ ਕਰਦੇ ਹਾਂ ਤੁਹਾਡੀ ਜਾਨ ਬਚਾਉਣ ਦਾ।
ਹੂੰ।
ਤੇ ਤੁਸੀਂ ਆਪਦਾ ਦੀਨ ਨਾ ਚਿੱਤ ਚ ਆਪਦੇ ਆਪਦੇ ਚਿੱਤ ਚ ਆਪਦਾ ਦੀਨ ਹੀ ਰੱਖੋ।
ਹੂੰ।
ਅਸੀਂ ਤਾਂ ਜਦੋਂ ਤੁਹਾਡੇ ਕਛਹਿਰਾ ਪਾਇਆ ਹੋਊਗਾ, ਅਗਲਾ ਟਾਲ ਕੱਢ ਜੂਵੇ ਸਿੱਖ ਹੈ ਕੋਈ।
ਹੂੰ।
ਅਸੀਂ ਤੁਹਾਨੂੰ ਬਚਾਉਣ ਦੀ ਖਾਤਰ ਕਛਹਿਰੇ ਪਾਉਂਦੇ ਹਾਂ ਤੇ ਤੁਸੀਂ ਦਾੜੀਆਂ ਤਾਂ ਤੁਹਾਡੀਆਂ ਰੱਖੀਆਂ ਹੋਈਆਂ, ਦਾੜੀ ਤਾਂ ਮੁਸਲਮਾਨ ਰੱਖਦਾ ਨਾ।
ਹੂੰ। ਹੂੰ ਹੂੰ।
ਤੇ ਉਦੋਂ ਫਿਰ ਚਾਰ ਕੁ ਮਹੀਨੇ ਇਹਨਾਂ ਦੇ ਕਛਹਿਰੇ ਪਾਤੇ ਸੀ। ਤੇ ਬਾਬਾ ਤਾਂ ਮਾੜਾ ਮਾੜਾ ਦੇਖਿਆ ਮੇਰਾ, ਛੇਤੀ ਮਰ ਗਿਆ ਸੀ ਗਲੀ 'ਚ। ਤੇ ਫੇਰ ਸੰਤਾਂ ਨੇ ਇਹਨਾਂ ਨੂੰ ਕਹਿਤਾ ਵੀ ਹੁਣ ਭਾਈ ਅਮਰ ਹੋ ਗਿਆ, ਹੁਣ ਤੁਸੀਂ ਦੇਖੋ ਤੁਹਾਡਾ ਚਿੱਤ ਮੰਨਦਾ ਕਛਹਿਰੇ ਰੱਖਣ ਦਾ ਰੱਖੋ
ਹੂੰ।
ਤੇ ਲਾਹੁਣੇ ਲਾ ਦਿਓ, ਵਧਾ ਦਿਓ ਇੱਥੇ ਗੁਰਦੁਆਰੇ ਸਾਹਿਬ ਜੋ ਕਛਹਿਰੇ।
ਹੂੰ।
ਫਿਰ ਇਹਨਾਂ ਨੇ ਕਛਹਿਰੇ ਲਾਤੇ ਸੀ। ਇਹਨਾਂ ਦੇ ਨਾਮ ਵੀ ਬਦਲ ਕੇ ਇੱਕ ਦਾ ਪ੍ਰੀਤਮ, ਇੱਕ ਦਾ ਈਸ਼ਰ, ਐਂ ਕਰ ਲਏ।
ਹੂੰ।
ਫੇਰ ਹੁੰਦੀ ਹੁੰਦੀ ਇਹਨਾਂ ਤੇ ਘੋੜੇ ਦੇ ਹੜ੍ਹ ਆ ਗਿਆ।
ਅੱਛਾ।
ਘੋੜੇ ਦੇ ਹੜ੍ਹ ਆਇਆ ਤੇ ਇਹ ਬਾਵਾ ਜਿਹੜਾ ਤੁਹਾਡੇ ਰਿਸ਼ਤੇਦਾਰ ਹੈ,
ਹੂੰ ਹੂੰ। ਹਾਂਜੀ।
ਇਹ ਚਣ ਕੋਠੀ ਕਮਨੀ ਖੁੰਬਰੀ ਵਗ ਗਿਆ। ਤੁਹਾਡੀ ਇਸੇ ਮਗਰ ਪੈਂਦੀ ਇਹਨੂੰ ਉਹਨੂੰ ਪਈ ਸੀ ਤੇ ਨਾਈ ਲੈ ਗਿਆ ਮਿੱਠੂ ਨੂੰ, ਕੋਠੀ ਦਾ ਬੈਠੇ ਦਾ ਬੰਦਾ।
ਅੱਛਾ।
ਤੇ ਮਿੱਠੂ ਨੇ ਉਹਦਾ ਘਰ ਵੀ ਵੇਚਤਾ। ਫਿਰ ਇਹ ਗਿੱਲਾਂ ਤੋਂ ਲੈ ਕੇ ਪਾਇਆ ਦੁਬਾਰੇ। ਜਦੋਂ ਉਹ ਇੱਥੇ ਵਗ ਗਏ ਨੇ ਇਹ ਦੋਨੇ, ਤਾਂ ਅੱਧਾ ਪਿੰਡ ਉਹਨਾਂ ਕਿ ਨਹੀਂ ਸੀ, ਅੱਧਾ ਉਹਨਾਂ ਕਿ ਨਹੀਂ, ਅੱਧਾ ਮਿੱਠੂ ਨਹੀਂ ਸੀ ਤੇ ਅੱਧੇ ਇਹ ਘੋਟੇ ਨਾਲ ਨਹੀਂ।
ਅੱਛਾ। ਅੱਛਾ।
ਤੇ ਉਹ ਸਾਰੇ ਪਿੰਡ ਦਾ ਕੰਮ ਘੋਟੇ ਦੇ ਕੋਲੇ ਆ ਗਿਆ। ਇਹ ਘੋਟਾ ਤੇ ਤਿੱਤਰ ਦਾ ਸੀ ਜਵਾਕ ਜੇ, ਬਰਿਆਏ ਜੇ ਤਾਂ ਬਹਿ ਜਾਂਦੇ ਕੁਛ ਨਾ ਕੁਛ, ਕਿੰਨੀ ਕੁ ਘੜੀ ਜਾਂਦੇ ਤੇ ਨਹੀਂ ਭੱਜ ਜਾਂਦੇ।
ਹੂੰ। ਹੂੰ।
ਅੱਛਾ, ਲੀਲੂ ਤੇ ਤੇ ਬੁੜੇ ਤੇ ਆ ਜਾਂਦਾ ਸਾਰਾ ਕੰਮ।
ਹੂੰ।
ਲੀਲੂ ਵੀ ਅੱਕ ਕੇ ਜੇ ਪਿੰਡ ਚ ਨਿਕਲ ਜਾਂਦਾ, ਕੱਲੇ ਬੁੜੇ ਤੇ ਆ ਜਾਂਦਾ।
ਹੂੰ।
ਜਦੋਂ ਹੁਣ ਕੱਲੇ ਬੁੜੇ ਤੇ ਸਾਰੇ ਪਿੰਡ ਦਾ ਕੰਮ ਕਿਵੇਂ ਹੋਏ, ਉਦੋਂ ਕੰਮ ਵੀ ਬੜਾ ਹੁੰਦਾ।
ਤੇ ਪਿੰਡ ਦੇ ਮੁੰਡਿਆਂ ਨੇ ਮਸਲੀ ਵੀ ਆਪਾਂ ਕਾਰੀਗਰ ਹੋਰ ਲਿਆਓ।
ਅੱਛਾ।
ਇੱਕ ਤਾਂ ਬੰਤੇ ਕਾ ਪੂਰਨ, ਇੱਕ ਕੌਰ ਵਹਿਰਾ
ਹੂੰ। ਹੂੰ।
ਤੇ ਇੱਕ ਆ ਦੂਜਾ ਪੂਰਨ ਉਰਲਾ
ਹੂੰ।
ਤੇ ਹੋਰ ਕਈ ਬੰਦੇ, ਛੇ ਸੱਤ ਬੰਦਿਆਂ ਨੇ ਵੀ ਆਪਾਂ ਪੇਰੂ ਤੋਂ ਕਾਰੀਗਰ ਲਿਆ ਕੇ ਬਹਾਓ ਇੱਥੇ ਯਾਰ, ਇਹਨਾਂ ਨੂੰ ਕਰੀ ਜਾਂਦੇ ਮਗਰ।
ਹੂੰ।
ਤੇ ਉੱਥੇ ਛੋਟੀ ਥਾਈ ਕੋਲੇ ਇਹ ਮੀਟਿੰਗ ਕਰੀ ਜਾਂਦੇ ਨੇ।
ਹੂੰ।
ਮੈਂ ਲੰਘਿਆ ਜਾਂਦਾ, ਖੜਾ ਲਿਆ ਤੇ
ਹੂੰ।
ਅੱਗੇ ਤੂੰ ਵੀ ਸਾਨੂੰ ਕੋਈ ਰਾਏ ਦੇ ਦੇ, ਅਸੀਂ ਮਿਸਤਰੀ ਲਿਆਉਂਦੇ ਹਾਂ।
ਹੂੰ।
ਮੈਂ ਕਿਹਾ ਲਓ ਜੀ ਰਾਏ ਜ਼ਰੂਰ ਲਓ,
ਹੂੰ।
ਕਿਵੇਂ ਲਿਆਉਂਦੇ ਹੋ, ਕਿੱਥੋਂ ਲਿਆਉਂਦੇ ਹੋ, ਕੀ ਕੂ ਕਰਦੇ। ਇਹਨਾਂ ਨੇ ਦੱਸੀ ਗੱਲ।
ਹੂੰ।
ਉਦੋਂ ਪ੍ਰੀਤਮ ਇਹ ਇਹ ਘੁੱਟੇ ਦਾ ਫਿਰ ਜਿਉਂਦਾ ਸੀਗਾ।
ਹੂੰ।
ਮੈਂ ਕਿਹਾ ਮੈਂ ਤੁਹਾਨੂੰ ਗੱਲ ਪੁੱਛਦਾ, ਕਾਰੀਗਰ ਲਿਆਓ, ਮੈਂ ਤੁਹਾਨੂੰ ਹਟਾਉਂਦਾ ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਹੁੰਦਾ ਨਹੀਂ।
ਹੂੰ। ਹੂੰ।
ਜੇ ਐਸੇ ਜਗ੍ਹਾ ਤੇ ਬੁੜੇ ਨੇ ਇਕੱਠ ਕਰਕੇ ਆਪਾਂ ਤੋਂ ਜਵਾਬ ਮੰਗਿਆ ਨਾ, ਆਪਾਂ ਨੂੰ ਜਵਾਬ ਨਹੀਂ ਹੋਣਾ।
ਹੂੰ।
ਅੱਗੇ ਆਉਣਾ ਕਿਵੇਂ ਨਹੀਂ। ਮੈਂ ਕਿਹਾ ਜਿੱਦੇ ਸਾਬੋ ਕੀ ਤਲਵੰਡੀ ਤੋਂ ਭਾਗੀ ਬਾਂਦਰ ਕੋਲੋਂ ਇਹ- ਇਹਨਾਂ ਦਾ ਰਾਤ ਮੋੜ ਕੇ ਲਿਆਏ ਨੇ ਬੁੜੇ ਨਾ।
ਹੂੰ।
ਇੱਕ ਤਾਂ ਮੈਂ ਕਿਹਾ ਮੇਰਾ ਬਾਬਾ ਸੀ ਬੂਟਾ ਸਿੰਘ, ਇੱਕ ਪੂਰਨਾ ਤੇਰਾ ਬਾਬਾ ਸੀ ਸੁਰਮੁਖ ਸਿੰਘ, ਇੱਕ ਪੂਰਨਾ ਤੇਰਾ ਬਾਬਾ ਸੀ ਸਾਵਾ ਸਿੰਘ, ਤੇ ਕੌਰ ਇੱਕ ਤੇਰਾ ਬਾਬਾ ਸੀ ਪੋਲਾ ਸਿੰਘ।
ਹੂੰ। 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 ਹੂੰ।
ਸਾਰੇ ਬੁੜੇ ਉੱਥੋਂ ਮੋੜ ਕੇ ਲਿਆਏ ਨਾ, ਗੁਰਦੁਆਰੇ 'ਚ ਨਾ ਬਚਨ ਬਲਾਸ ਹੋਏ ਨਾ ਵੀ ਅਸੀਂ ਜਿੰਨਾ ਚਿਰ ਜੀਵਾਂਗੇ ਸਾਡੀ ਔਲਾਦ ਜਿਊਗੀ, ਤੁਹਾਡੇ ਤੇ ਅਸੀਂ ਮਾੜੀ ਨਾ ਕਰਾਂਗੇ।
ਹੂੰ। ਹੂੰ। ਹੂੰ।
ਉਹ ਆ ਸੀ ਵੀ ਮੈਂ ਅੱਜ ਆਪਦੇ ਭਾਈਆਂ 'ਚ ਜਾਂਦਾ, ਮੈਨੂੰ ਨਾ ਮੋੜੋ, ਚਾਹੇ ਰਾਹ 'ਚ ਮਰਜੀ ਕੇ ਬੇਸ਼ੱਕ, ਤੁਹਾਨੂੰ ਕੋਈ ਉਲਾਂਭਾ ਨਹੀਂ।
ਹੂੰ। ਹੂੰ।
ਉੱਥੋਂ ਜ਼ਿੰਮੇਵਾਰੀ ਦੇ ਕੇ ਮੋੜ ਕੇ ਲਿਆਏ।
ਹੂੰ।
ਤੇ ਜੇ ਬੁੜੇ ਨੇ ਹੁਣ ਆਖਿਆ ਨਾ ਆਪਾਂ ਨੂੰ, ਅੱਜ ਜੇ ਅੱਜ ਇਹਨਾਂ ਨੂੰ ਆਖਦੇ ਆ ਵੀ ਵਗ ਜਾਓ, ਹੁਣ ਵਗ ਜਾਓ ਪਾਕਿਸਤਾਨ 'ਚ, ਹੁਣ ਨਹੀਂ ਬੰਦਾ ਜਾ ਸਕਦਾ ਪਾਕਿਸਤਾਨ 'ਚ, ਤੁਸੀਂ ਜਾ ਕੇ ਦੇਖ ਲਓ, ਵੀਜ਼ਾ ਲਵਾ ਲੇਗਾ, ਜਿੰਨੇ ਚਿਰ ਦਾ ਤੇਰਾ ਵੀਜ਼ਾ ਹੋਇਆ
ਹੂੰ। ਹੂੰ। ਵਾਪਸ ਕਰਨਗੇ ਦੁਬਾਰਾ।
ਉਦੋਂ ਬਾਅਦ ਵਾਪਸ ਕਰਨਗੇ, ਖੜਨੀ ਨਹੀਂ ਉੱਥੇ।
ਨਾ।
ਹੁਣ ਆਹ ਦੇਸ਼ ਹੈ ਤੁਹਾਡਾ, ਉਹ ਜਾਤੀ ਹੋਰ ਹੈ।
ਹੂੰ।
ਇਸ ਵੇਲੇ ਨੌ ਕਰੋੜ ਦੀ ਆਬਾਦੀ ਹੈ ਤੁਹਾਡੀ ਹਿੰਦੁਸਤਾਨ 'ਚ। ਅੱਜ ਨੌ ਕਰੋੜ ਫੇਰ ਹੋ ਗਈ। ਜਿੱਦੇ ਆਜ਼ਾਦੀ ਆਈ ਸੀ ਉਹਦੇ ਨੌ ਕਰੋੜ ਦੀ ਆਬਾਦੀ ਦੇ ਮੁਤਾਬਕ ਇਹ ਪਾਕਿਸਤਾਨ ਦੀ ਵੰਡ ਪਈ ਹੈ। ਉਹਦੇ ਨੌ ਕਰੋੜ ਹੀ ਸੀ। ਤੇ ਹੁਣ ਮੋੜ ਕੇ ਹਿੰਦੁਸਤਾਨ ਦੇ ਵਿੱਚ ਨੌ ਕਰੋੜ ਫੇਰ ਹੋ ਗਈ।
ਤੇ ਮੈਂ ਕਿਹਾ ਉੱਥੇ ਆਪ- ਆਪਣੇ ਬੁੜੇ, ਮੈਂ ਕਿਹਾ ਮਹਾਰਾਜ ਦੇ ਤਾਬਿਆ ਕਸਮਾਂ ਖਾ ਕੇ ਆਏ ਨਾ, ਕਸਮਾਂ ਖਾ ਕੇ ਲਿਆਏ ਨਾ, ਤੇ ਜੇ ਬੁੜੇ ਨੇ ਆਪਾਂ ਨੂੰ ਜਵਾਬ ਪੁੱਛ ਲਿਆ, ਜਵਾਬ ਕੀ ਦਿਓਗੇ?
ਹੂੰ। ਹੂੰ।
ਉਹ ਬੁੜੇ ਤਾਂ ਸਾਰੇ ਮਰ ਗਏ।
ਹੂੰ।
ਉਹਦੀ ਰਾਤ ਤਾਂ ਹੈਗੀ ਐ,
ਹੂੰ।
ਉਹਦੀ ਰਾਤ ਆਪਾਂ ਸਾਰੇ ਖੜੇ ਆ ਨਾ, ਉਹਦੇ ਪੁੱਛਣਗੇ ਵੀ ਤੁਹਾਡੇ ਬੁੜੇ ਸਾਨੂੰ ਐਂ ਕਰਕੇ ਲਿਆਏ ਨਾ, ਤੇ ਹੁਣ ਸਾਨੂੰ ਕਿਹੜੇ ਖੂਹ ਖਾਤੇ 'ਚ ਭੇਜੋਗੇ ਭਾਈ?
ਹੂੰ।
ਨਾ ਸਾਨੂੰ ਪਾਕਿਸਤਾਨ ਚੱਲੇ,
ਹੂੰ।
ਨਾ ਤੁਸੀਂ ਹੋਰ ਇਹ ਕਿਤਾ ਨਹੀਂ ਜਾਣਦੇ ਕੋਈ ਹੈਂ।
ਹੂੰ।
ਕੋਈ ਨਹੀਂ, ਆਪਾਂ ਥੋੜਾ ਜਿਹਾ ਹਾਜ਼ਮਾ ਕਰ ਲਓ, ਮਹੀਨਾ ਦੋ ਮਹੀਨੇ ਇਹਨਾਂ ਦੇ ਕੰਨੇ 'ਚ ਮੱਚਦੇ ਨੇ, ਇਹ ਆਪਸ ਵਿੱਚ ਲੜ ਪੈਂਦੇ ਨੇ ਤੇ ਇਹ ਕੰਮ ਕਰਨ ਲੱਗ ਜਾਣਗੇ ਜਾਂ ਉਹੀ ਮੁੜ ਆਉਣਗੇ ਆਪੇ।
ਹੂੰ।
ਫਿਰ ਇਹ ਥੋੜੇ ਜਿਹੇ ਤੋਂ ਮੁੜ ਵੀ ਆਏ ਬੁੱਟਾ ਤੇ ਮਿੱਠੂ, ਫਿਰ ਮੁੜ ਵੀ ਆਏ ਤੇ ਫਿਰ ਚੁੱਪ ਕਰ ਗਏ।
ਹੂੰ।
ਮੈਂ ਕਿਹਾ ਐਂ ਆਪਣੇ ਬਜ਼ੁਰਗਾਂ ਦੇ ਐਂ ਇਹਨਾਂ ਨਾਲ ਜ਼ਬਾਨਾਂ ਹੋਈਆਂ ਨਾ,
ਹੂੰ।
ਨਾ ਨਾ ਇਹ ਕੰਮ ਨਹੀਂ ਕਰਨਾ ਆਪਾਂ, ਭਾਵੇਂ ਜਮਾ ਨਾ ਹੋਵੇ ਯਾਰ ਇਹਨਾਂ ਦਾ ਕੰਮ ਆਪੇ ਹੋਣ ਲੱਗ ਜੂ। ਛੇਵੀਂ ਸੱਤਵੀਂ ਪੀੜ੍ਹੀ ਹੈ ਇਹ ਪਿੰਡ। ਸਾਡੇ ਬੁੜੇ ਦਾ ਨਾਂ ਸੀਗਾ ਮੋਹਰ ਸਿੰਘ, ਜਿਹੜਾ ਬੁੜਾ ਮੋੜੀ ਗੱਡ ਮੋੜੀ ਗੱਡ ਵੱਜਦੇ ਆ ਆਪਾਂ, ਮੋੜੀ ਗੱਡੀ ਜਾਂਦੀ ਹੁੰਦੀ ਹੈ, ਕਹੌਟ ਜੀ ਹੈ ਇੱਕ ਮੋੜੀ ਜਿਹੀ ਕੱਢ ਕੇ ਕੋਈ ਚੱਕ ਕੇ ਮੋੜਾ ਘੜੀਸ ਕੇ ਟੋਆ ਵੱਟ ਕੇ ਦੱਬ ਕੇ ਤੇ ਉਹਦੇ ਉੱਤੇ ਕਾਕੜ ਨਾ ਸਿੱਟਦੇ, ਕੋਈ ਦੁਨੀਆ ਸਿੱਟਦੇ, ਛਾਂ ਜਿਹੀ ਹੋ ਜਾਂਦੀ, ਉਹ ਉਸ ਨੂੰ ਮੋੜੀ ਕੱਢ ਕਹਿੰਦੇ।
ਹੂੰ। ਹੂੰ। ਹੂੰ।
ਮੋਹਰ ਸੇ ਤੇ ਦਸੌਂਦਾ ਸੇ, ਬੂਟਾ ਸੇ, ਸੋਹਣ ਸੇ, ਨਿਰੰਜਣ ਸੇ, ਕੁਲਦੀਪ ਸੇ, ਛੇਵੀਂ ਪੀੜ੍ਹੀ ਚ ਆ ਗਿਆ ਮੈਂ। ਤੇ ਉਦੋਂ ਥੱਲੇ ਜਸਪਾਲ ਸੇ, ਮਲਕੀਤ,
ਹੂੰ।
ਅੱਠ ਪੀੜ੍ਹੀਆਂ ਹੋ ਗਈਆਂ।
ਅੱਠ।
ਹਮ।